ਸਾਡਾ ਅਨਮੋਲ ਹੀਰਾ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਸਾਡੇ ਤੋਂ ਵਿਛੜ ਗਿਆ ਸਵਾਜੋ ਦੀ ਅਰਦਾਸ ਕਰਨ ਆਏ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਬੜਾ ਕਮਾਲ ਦਾ ਸਾਡਾ ਯਾਰ ਸੀ ਔਰ ਬੇਵਕਤੀ ਤੁਰ ਜਾਣਾ ਬੜਾ ਮਨ ਹੈ ਸਾਰੀ ਜਿੰਨੀ ਵੀ ਦੁਨੀਆਂ ਐ ਇਹੋ ਜਿਹਾ ਕੋਈ ਬੰਦਾ ਨਹੀਂ ਸੀ ਕਿ ਜਿੰਨੇ ਅਰਦਾਸ ਬੇਨਤੀ ਨਾ ਕੀਤੀ ਹੋਵੇ ਪਰ ਜੋ ਲਿਖਿਆ ਹੈ ਪ੍ਰਮਾਤਮਾ ਨੇ ਜਿੰਨੇ ਕ ਸਾ ਸਾਡੇ ਵੀਰ ਨੂੰ ਦਿੱਤੇ ਉਹਨੇ ਕੋ ਜੀ ਕੇ ਗਿਆ ਪਰ ਬਹੁਤ ਸੋਹਣਾ ਜੀ ਕੇ ਗਿਆ ਇੰਡਸਟਰੀ ਨੂੰ ਪੰਜਾਬੀ ਇੰਡਸਟਰੀ ਨੂੰ ਬਹੁਤ ਸੋਹਣੇ ਗੀਤ ਦੇ ਗਿਆ ਉਹਦੀਆਂ ਯਾਦਾਂ ਉਹਦੇ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਉਹਨੇ ਬਣਾਈਆਂ ਉਹ ਦੇਖਦੇ ਰਿਆ ਕਰਾਂਗੇ ਤੇ ਬਾ ਕਮਾਲ ਸੀਗਾ ਉਹ ਬੰਦਾ ਬਾ ਕਮਾਲ ਸਮਝਦਾਰ ਸੀਗਾ ਸੋਹਣੇ ਸੱਭਿਆਚਾਰ ਨੂੰ ਗੀਤ ਦਿੱਤੇ ਔਰ ਅੱਜ ਜਣਾਏ ਇਹ ਪਿਆਰ ਆ ਉਹਦਾ ਠਾਠਾ ਮਾਰਦਾ ਅੱਜ ਹਰ ਆਖੋਦ ਲਈ ਨਮਿਆ ਹਰ ਬੰਦਾ ਉਹਦੇ ਲਈ ਅਰਦਾਸ ਬੇਨਤੀ ਕਰਨਾ ਆ ਵੀ ਪ੍ਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਸੋ ਰਾਜਵੀਰ ਤੇਰਾ ਵੇ ਭਗਤੀ ਤੁਰ ਜਾਣਾ ਯਾਰ ਤੇਰੀਆਂ ਯਾਦਾਂ ਆਉਣਗੀਆਂ ਤੂੰ ਹਮੇਸ਼ਾ ਲੋਕਾਂ ਦੇ ਦਰਾਂ ਵਿੱਚ ਰਹੇਗਾ ਯਾਰ ਸੋ ਬਾਈ ਗੁਰ ਸੱਚੇ ਪਾਸ਼ਾ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦਿਨਿਆ